ਸਰ, ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਇਸ ਟਾਈਮ ਨਾ ਸਟੂਡੈਂਟ ਬੜਾ ਹੀ ਕਨਫਿਊਜ਼ ਹੈ। ਉਹਨੂੰ ਲੱਗਦਾ ਵੀ canada 'ਚ ਕੰਮ ਨਹੀਂਗਾ, ਯੂਕੇ 'ਚ ਵੀ ਕੰਮ ਨਹੀਂ, ਪੱਕਾ ਨਹੀਂ ਹੋਇਆ ਜਾਣਾ, ਹਨਾ, ਯੂ ਐਸ ਏ 'ਚ ਐਂਟਰੀ ਵੀ ਨਹੀਂ ਦਿੱਤੀ ਜਾਂਦੀ, australia ਵੈਸੇ ਨਹੀਂ ਵੀਜ਼ਾ ਦੇ ਰਿਹਾ।
ਹੂੰ ਹੂੰ
ਆਲ ਓਵਰ ਸਿਨੈਰੀਓ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਹੜਾ study abroad ਦਾ, ਔਰ ਜੇ ਖਾਸ ਤੌਰ ਤੇ ਆਪਾਂ australia ਦੀ ਗੱਲ ਕਰਦੇ ਆ, ਕਿਵੇਂ ਜਾਇਆ ਜਾ ਸਕਦਾ?
ਦੇਖੋ, ਜਿਹੜਾ ਅੱਜ ਦਾ ਟਾਈਮ ਹੈ ਉਹ ਸਿਰਫ australia ਦਾ ਹੀ ਰਹਿ ਗਿਆ।
ਹੂੰ
ਲੋਕ ਕਿਉਂ ਨਹੀਂ australia ਕਰਦੇ? ਲੋਕਾਂ ਨੂੰ ਲੱਗਦਾ australia ਵੀਜ਼ਾ ਨਹੀਂ ਦੇ ਰਿਹਾ।
ਹੂੰ
ਯੂਨੀਵਰਸਿਟੀ 'ਚ ਐਡਮਿਸ਼ਨ ਪਾਓ, ਪ੍ਰੋਪਰ ਫੰਡ ਕਰੋ, ਤਿੰਨ ਮਹੀਨੇ ਪੁਰਾਣੇ ਫੰਡ ਚਾਹੀਦੇ ਐ ਤਾਂ ਵੀਜ਼ਾ ਲੱਗਦਾ। ਇਹ ਸਰਾਸਰ ਝੂਠ ਹੈ ਜੀ।
ਹੂੰ
ਜੱਪ ਸਟੱਡੀ ਕੋਲੇ ਤੁਸੀਂ ਆਓ, ਨਵੇਂ ਫੰਡਾਂ ਦੇ ਨਾਲ ਵੀਜ਼ਾ ਦੇਖੋ, ਲੈਵਲ ਟੂ ਲੈਵਲ ਥ੍ਰੀ ਕਾਲਜ ਦੇ ਵੀਜ਼ੇ ਦੇਖੋ। ਅਸੀਂ ਇਹ ਨਹੀਂ ਕਹਿੰਦੇ ਵੀਜ਼ੇ ਦੇਖੋ, ਅਸੀਂ ਕਹਿੰਦੇ ਨੰਬਰ ਲਓ, ਫੋਨ ਕਰੋ। ਉਹ ਇਨਸਾਨ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ australia 'ਚ ਬੈਠੇ ਹੋਣਗੇ ਔਰ ਤੁਹਾਨੂੰ ਕਹਿਣਗੇ ਵੀ ਅਸੀਂ ਲੈਵਲ ਥ੍ਰੀ ਦੇ ਵਿੱਚ ਆਏ ਹਾਂ ਜੀ, ਔਰ ਅਸੀਂ ਜਦੋਂ ਫਾਈਲ ਲਾਈ ਹੈ ਦਸ ਦਿਨ ਪਹਿਲਾਂ ਅਸੀਂ ਵੀਜ਼ਾ ਅਪਲਾਈ ਕੀਤਾ ਸੀ ਤੇ ਜੱਪ ਸਟੱਡੀ ਨੇ ਸਾਡਾ ਚਾਰ ਪੰਜ ਸਾਲ ਦੇ ਗੈਪ ਦੇ ਨਾਲ, ਕਈ ਕਹੂਗਾ ਦਸ ਸਾਲ ਦੇ ਗੈਪ ਦੇ ਨਾਲ ਜੱਪ ਸਟੱਡੀ ਨੇ ਵੀਜ਼ੇ ਲੈ ਕੇ ਦਿੱਤੇ ਨੇ। ਸੋ australia ਉਹ ਕੰਟਰੀ ਹੈ। ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਦੱਸਣਾ ਚਾਹੂੰਗਾ ਵੀ ਸਾਡੀ ਜਿਹੜੀ ਕੰਪਨੀ ਹੈ ਬਾਈ ਤੇਈ ਸਾਲ ਪੁਰਾਣੀ ਕੰਪਨੀ ਹੈ। ਮੈਨੂੰ ਘੱਟੋ ਘੱਟ ਇੱਕੀ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ, ਦੋ ਤਿੰਨ ਸਾਲ ਕੰਮ ਸਿੱਖਣ ਨੂੰ ਲੱਗ ਜਾਂਦਾ, ਉਹ ਵਿੱਚੋਂ ਜੇ ਆਪਾਂ ਕੱਢ ਦਈਏ ਤਾਂ ਵੀ ਮੈਨੂੰ ਲੱਗਦਾ ਵੀ ਅਠਾਰਾਂ ਉੱਨੀ ਸਾਲ ਮੈਨੂੰ ਹੋ ਗਏ। ਸਭ ਤੋਂ ਵੱਧ australia ਬੱਚਾ ਜੇ ਪੰਜਾਬ ਦੇ ਵਿੱਚ ਕਿਸੇ ਨੇ ਭੇਜਿਆ ਜਾਂ ਕਿਸੇ ਦਾ ਨਾਮ ਚੱਲਦਾ ਤਾਂ ਉਹ ਜੱਪ ਸਟੱਡੀ ਦਾ, ਗੁਰਮੁਖ ਸਿੰਘ ਵਾਲੀਏ ਦਾ ਨਾਮ ਲੈਂਦੇ ਆ ਵੀ ਜੇ ਤੁਸੀਂ australia ਜਾਣਾ ਤਾਂ ਜੱਪ ਸਟੱਡੀ ਕੋਲੇ ਜਾਓ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਗੁਰਪ੍ਰੀਤ ਗੱਲ ਕਰ ਰਿਹਾ ਜੀ।
ਹਾਂਜੀ ਗੁਰਪ੍ਰੀਤ ਜੀ, ਦੱਸੋ ਕੀ ਪੁੱਛਣਾ ਚਾਹੁੰਦੇ ਹੋ?
ਸਰ, ਮੈਂ ਬੀ ਸੀ ਏ ਕੀਤੀ ਹੋਈ ਆ ਤੇ ਯੂਕੇ ਜਾਣਾ ਸੀਗਾ ਮੈਂ, ਤੋਂ ਉਹਦਾ ਪ੍ਰੋਸੈਸ ਦੱਸੋ ਜੀ ਮਾੜਾ ਮੋਟਾ ਮੈਨੂੰ।
ਕਿੱਥੇ ਜਾਣਾ ਚਾਹੁੰਦੇ ਹੋ?
ਯੂਕੇ ਜਾਣਾ ਚਾਹੁੰਦਾ ਜੀ।
ਆਈਲੈਟਸ ਕੀਤੀ ਹੈ ਤੁਸੀਂ?
ਨਹੀਂ, ਆਈਲੈਟਸ ਨਹੀਂ ਕੀਤੀ ਵੀ।
ਕਿੰਨੇ ਪਰਸੈਂਟ ਨੰਬਰ ਹੈ ਤੁਹਾਡੇ?
ਮੇਰੇ ਹੈਗੀ ਅਠੱਤਰ ਪਰਸੈਂਟ ਹੈ ਜੀ।
ਇੰਗਲਿਸ਼ ਚੋਂ ਕਿੰਨੇ, ਪਲੱਸ ਟੂ ਚੋਂ?
ਪਲੱਸ ਟੂ 'ਚ ਅੱਸੀ ਪਰਸੈਂਟ ਹੈ ਜੀ, ਅੱਸੀ।
ਜਾ ਸਕਦੇ ਹੋ, ਮਾਸਟਰ ਡਿਗਰੀ ਚ ਜਾਓਗੇ।
ਅੱਛਾ ਜੀ।
ਤੁਸੀਂ ਸਵੇਰੇ ਇਸੇ ਨੰਬਰ ਤੇ ਆਪਣੇ ਡਾਕੂਮੈਂਟਸ WhatsApp ਕਰ ਦਿਓ, ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇ ਦਾਂਗੇ।
ਠੀਕ ਹੈ ਜੀ।
ਜਾਂ ਤੁਸੀਂ ਕੱਲ ਜਿਵੇਂ ਅਲੱਗ-ਅਲੱਗ ਆਫਿਸਾਂ 'ਚ ਵੀ ਮਿਲ ਸਕਦੇ ਹੋ, ਖੰਨੇ, ਰਾਏਕੋਟ, ਜਲੰਧਰ।
ਠੀਕ ਹੈ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ।
ਜਿੱਦਾਂ ਆਪਾਂ ਗੱਲ ਕਰ ਰਹੇ ਸੀ australia ਦੀ, ਪਹਿਲੀ ਗੱਲ ਮੈਂ ਦੱਸਦਾ ਵੀ ਜੇ ਤੁਸੀਂ ਸਾਨੂੰ ਖੰਨੇ ਮਿਲਣਾ ਕੱਲ ਜਾਂ ਪਰਸੋਂ ਤੁਸੀਂ ਰਾਏਕੋਟ ਮਿਲਣਾ ਤੇ ਫਰਾਈਡੇ ਤੁਸੀਂ ਜਲੰਧਰ ਮਿਲਣਾ, ਤੁਸੀਂ ਫੋਨ ਕਰਕੇ ਫਿਕਸ ਕਰਕੇ ਮੇਰੀ ਟੀਮ ਦੇ ਨਾਲ ਆਪਣਾ ਟਾਈਮ ਫਿਕਸ ਕਰ ਸਕਦੇ ਹੋ। ਸੋ ਆਪਾਂ ਗੱਲ ਕਰਦੇ ਸੀ australia ਦੀ ਵੀ australia ਦੀ ਵੀਜ਼ਾ ਕਿਉਂ ਕਹਿੰਦੇ ਆ, ਕਿਉਂ ਨਹੀਂ ਲੱਗਦਾ।
ਸਟੂਡੈਂਟ ਨੂੰ ਕਿਹਨੇ ਕਨਫਿਊਜ਼ ਕਰਨਾ? ਇਮੀਗ੍ਰੇਸ਼ਨ ਵਾਲਿਆਂ ਨੇ। ਇਮੀਗ੍ਰੇਸ਼ਨ ਵਾਲੇ ਅੱਜ ਹੁਣ ਕਿਉਂ ਕਨਫਿਊਜ਼ ਚੱਲ ਰਹੇ ਨੇ? ਕਿਉਂਕਿ australia ਦੀ ਫਾਈਲਿੰਗ ਬਹੁਤ ਜ਼ਿਆਦਾ ਕੀ ਕਹਿੰਦੇ ਆ, ਔਖੀ ਹੈ। ਹੁਣ ਤੁਸੀਂ ਯੂਕੇ ਜਾਣਾ, canada ਜਾਣਾ, ਨਾਰਮਲ ਫਾਈਲਿੰਗ ਕਰਨੀ ਹੈ, ਵੀਜ਼ਾ ਆਉਣਾ, ਤੁਹਾਨੂੰ ਪਤਾ ਲੱਗ ਗਿਆ ਜੀ ਲੱਗ ਗਿਆ। ਨਾ ਉਹਨਾਂ ਨੇ ਕੋਈ ਇਨਕਮ ਦੇਖਣੀ ਹੈ, ਨਾ ਤੁਹਾਡਾ ਕੋਈ ਜੇ ਫਾਰਮ ਦੇਖਣਾ, ਨਾ ਕੋਈ ਸੀਏ ਰਿਪੋਰਟ ਦੇਖਣੀ ਹੈ, ਉਹਨਾਂ ਨੇ ਤੁਹਾਨੂੰ ਵੀਜ਼ਾ ਦੇ ਦੇਣਾ। australia ਕੀ ਹੈ? australia ਇੱਕ ਇੱਦਾਂ ਦੀ ਕੰਟਰੀ ਹੈ, ਅੱਜ ਦੇ ਟਾਈਮ 'ਚ ਪੰਜਾਬ ਦੇ ਲੋਕੀ ਜਦੋਂ ਜਾਂਦੇ ਹੈ, ਵਰਲਡ ਦੀ ਉਹ ਕੰਟਰੀ ਹੈ, ਪੰਜਾਬੀ ਸਾਡਾ ਵਰਲਡ ਦੀ ਉਸ ਕੰਟਰੀ ਦੇ ਵਿੱਚ ਪਹੁੰਚ ਜਾਂਦਾ ਜਿੱਥੇ ਪੈਸਾ, ਪੀਆਰ, ਕੰਮ ਬੇਤਨਹਾ ਕਹਿ ਦੇਣ ਬੇ ਇੰਨਾ ਜ਼ਿਆਦੇ ਹੈ। ਇਹਨੂੰ ਮੈਂ ਹੁਣ ਪੰਜਾਬੀ 'ਚ ਕੀ ਕਵਾਂ ਵੀ ਹੱਦ ਨਾਲੋਂ ਵੱਧ ਕੰਮ ਹੈ। ਡਾਲਰ ਅਠਾਰਾਂ ਡਾਲਰ, ਬਾਈ ਡਾਲਰ ਘੰਟੇ ਦੇ ਤੁਸੀਂ ਲੈ ਰਹੇ ਹੋ ਕੰਮ। ਤੁਸੀਂ ਜਹਾਜ਼ ਤੋਂ ਉਤਰੋ, ਏਅਰਪੋਰਟ ਤੇ ਪੈਰ ਰੱਖੋ, ਤੁਹਾਡੇ ਪਹੁੰਚਣ ਤੋਂ ਪਹਿਲਾਂ ਅਸੀਂ ਤੁਹਾਡੇ ਲਈ ਕੰਮ ਲੱਭ ਕੇ ਰੱਖਿਆ ਹੁੰਦਾ। ਤੁਸੀਂ ਤੁਹਾਡਾ ਉੱਥੇ ਕੋਈ ਹੈ ਨਹੀਂ, ਅਸੀਂ ਤੁਹਾਨੂੰ ਕੰਮ ਲਵਾਵਾਂਗੇ। ਅਠਾਰਾਂ ਡਾਲਰ ਜਾਂ ਬਾਈ ਡਾਲਰ ਘੰਟੇ ਦੇ ਸਾਡੀ ਗਾਰੰਟੀ ਹੈ। ਤੁਸੀਂ ਉੱਥੇ ਤੁਹਾਡਾ ਕੋਈ ਹੈ ਨਹੀਂ, ਤੁਹਾਨੂੰ ਕਮਰਾ, ਤੁਹਾਡਾ ਉੱਥੇ ਰਹਿਣ ਦਾ ਅਰੇਂਜਮੈਂਟ ਅਸੀਂ ਕਰਾਂਗੇ। ਤੁਹਾਨੂੰ ਕਾਲਜ, ਯੂਨੀਵਰਸਿਟੀ ਆਉਣ ਜਾਣ ਦੀ ਕੋਈ ਦਿੱਕਤ ਆ, ਉਹ ਅਸੀਂ ਤੁਹਾਨੂੰ, ਸਾਡਾ ਬੰਦਾ ਲੈ ਕੇ ਜਾਏਗਾ। ਇਹ ਜਿਹੜੀ ਸਰਵਿਸ ਆ, ਅਸੀਂ ਤਿੰਨ ਚਾਰ ਦਿਨ ਦਿੰਨੇ ਆ, ਹਨਾ। ਆਪਾਂ ਗੱਲ ਕਰਦੇ ਹਾਂ ਵੀ australia ਦਾ ਵੀਜ਼ਾ ਕਿਉਂ ਲੱਗਦਾ, ਕਿਉਂ ਨਹੀਂ ਲੱਗਦਾ। ਜਿਵੇਂ ਸਾਡੀ ਕੰਪਨੀ ਹੈ, ਅਸੀਂ ਦੋ ਲੱਖ ਰੁਪਏ ਐਡਵਾਂਸ ਲੈਂਦੇ ਆ, ਅਸੀਂ ਪੈਕੇਜ ਵੀ ਕਰਦੇ ਆ, ਅਸੀਂ ਸਟੈਪ ਬਾਏ ਸਟੈਪ ਵੀ ਕਰਦੇ ਆ। ਸਟੂਡੈਂਟ ਦੇ ਅਕਾਊਂਟ ਦੇ ਵਿੱਚੋਂ ਫੀਸ ਜਾਣੀ ਚਾਹੀਦੀ ਹੈ ਕਾਲਜ ਦੀ। ਇਹ ਗੱਲ ਯਾਦ ਰੱਖਿਓ, ਜੇ ਤੁਸੀਂ ਵੀਜ਼ਾ ਲੈਣਾ, ਤੁਹਾਡੀ ਫੀਸ ਤੁਹਾਡੇ ਅਕਾਊਂਟ ਚੋਂ ਕਾਲਜ ਦੇ ਅਕਾਊਂਟ 'ਚ ਜਾਣੀ ਚਾਹੀਦੀ ਹੈ।
ਹੂੰ ਬਿਲਕੁਲ, ਇੱਕ ਕਾਲ ਲੈ ਲੈਂਦੇ ਆ।
ਲੈ ਲਓ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਰਮਨ ਸਿੰਘ ਜੀ ਬੋਲ ਰਹੇ ਸੀਗੇ ਜੀ ਸੰਗਰੂਰ ਤੋਂ।
ਹਾਂਜੀ, ਦੱਸੋ ਕੀ ਸਵਾਲ ਹੈ ਤੁਹਾਡਾ?
ਸਰ, ਯੂਕੇ ਬਾਰੇ ਪੁੱਛਣਾ ਹੈਗਾ, study visa ਬਾਰੇ।
ਕੀ ਕੁਆਲੀਫਿਕੇਸ਼ਨ ਆ ਤੁਹਾਡੀ?
ਸਰ, ਪਲੱਸ ਟੂ ਕੀਤੀ ਜੀ ਮੈਂ ਤੇਈ ਚ।
ਅੱਛਾ, ਕੋਈ ਆਈਲੈਟਸ, ਪੀਟੀਈ?
ਹਾਂਜੀ, ਇਹ ਤੋਂ ਬਾਅਦ ਮੈਂ ਪੀਟੀਈ ਕੀਤੀ ਜੀ, ਮੇਰੇ ਓਵਰਆਲ ਸੱਠ ਸਕੋਰ ਨੇ ਜੀ।
ਹਾਂ, ਜਾ ਸਕਦੇ ਹੋ ਤੁਸੀਂ ਬੜੇ ਆਰਾਮ ਦੇ ਨਾਲ।
ਤੇ ਸਰ, ਆਪਣਾ ਕਿੰਨਾ ਖਰਚਾ ਆ ਜਾਊਗਾ ਜੀ?
ਖਰਚਾ ਤੁਸੀਂ ਸਵੇਰੇ ਇਸੇ ਨੰਬਰ ਤੇ ਆਪਣੇ ਡਾਕੂਮੈਂਟਸ ਭੇਜ ਦਿਓ।
ਤੇ ਠੀਕ ਹੈ ਜੀ, ਤੇ ਆਪਣਾ ਇਨਟੇਕ ਕਿਹੜਾ ਮਿਲੂਗਾ ਜੀ ਹੁਣ?
ਹਾਂ, ਇਨਟੇਕ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਜੁਲਾਈ ਇਨਟੇਕ ਮਿਲ ਜਾਵੇ, ਸ਼ਾਇਦ ਮਿਲ ਜਾਵੇ, ਜੇ ਪੂਰੀ ਤਰ੍ਹਾਂ ਤੁਹਾਡੀ ਤਿਆਰੀ ਹੋਏਗੀ।
ਠੀਕ ਹੈ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ।
ਜਿੱਦਾਂ ਦੇਖੋ, ਆਪਾਂ ਗੱਲ ਕਰ ਰਹੇ ਹਾਂ ਨਾ australia ਦੀ, australia ਵੀਜ਼ਾ ਕਿਵੇਂ ਦਿੰਦਾ? ਪਹਿਲਾ ਸਟੈਪ ਹੈ, ਤੁਸੀਂ ਆਪਣੀ ਪਲੱਸ ਟੂ ਜਾਂ ਤੁਸੀਂ ਡਿਪਲੋਮਾ ਜਾਂ ਡਿਗਰੀ ਤੁਹਾਡੀ ਕਲੀਅਰ ਹੋਣੀ ਚਾਹੀਦੀ ਹੈ।
ਹੂੰ
ਜੇ ਤੁਹਾਡਾ ਗੈਪ ਹੈ, ਉਹ ਕਲੀਅਰ ਹੋਣਾ ਚਾਹੀਦਾ, ਤੁਸੀਂ ਦੱਸਣਾ ਵੀ ਉਹ ਗੈਪ ਦੇ ਵਿੱਚ ਤੁਸੀਂ ਕੀ ਕੀਤਾ।
ਹੂੰ
ਤੀਜਾ, ਜਦੋਂ ਤੁਸੀਂ ਐਡਮਿਸ਼ਨ ਲੈਣੀ ਹੈ, ਠੀਕ ਹੈ ਜੀ, ਇਹ ਮੈਟਰ ਨਹੀਂ ਕਰਦਾ ਵੀ ਕਾਲਜ ਲੈਵਲ ਵਨ ਦਾ ਹੋਵੇ, ਟੂ ਦਾ ਹੋਵੇ, ਥ੍ਰੀ ਦਾ ਹੋਵੇ ਜਾਂ ਯੂਨੀਵਰਸਿਟੀ ਹੋਵੇ, ਇਹ ਚੀਜ਼ਾਂ ਨਾਲ ਵੀਜ਼ਾ ਲੱਗਣਾ ਨਾ ਲੱਗਣਾ ਕੋਈ ਫਰਕ ਨਹੀਂ ਪੈਂਦਾ। ਕਿਉਂ?
ਹੂੰ
ਕਿਉਂਕਿ ਇੱਕ ਇਨਸਾਨ ਹੈ, ਜਦੋਂ ਤੁਸੀਂ ਸਟੈਪ ਬਾਏ ਸਟੈਪ ਜਾਂ ਪੈਕੇਜ ਕਰਦੇ ਹੋ, ਉਹ 'ਚ ਪ੍ਰੋਪਰ ਕੰਮ ਕਰਦਾ ਹੈ ਨਾ। ਤੁਸੀਂ ਆਫਰ ਲੈਟਰ ਮੰਗਵਾਇਆ, ਤੁਸੀਂ ਫੀਸ ਭਰਦੇ ਹੋ, ਫੀਸ ਭਰੀ, ਤੁਹਾਡੀ ਸੀਓਈ ਆ ਜਾਂਦੀ ਹੈ। ਸੀਓਈ ਆਈ, ਤੁਸੀਂ ਫੰਡ ਸ਼ੋਅ ਕਰਨੇ ਹੈ, ਫੰਡ ਸ਼ੋਅ ਦੇ ਨਾਲ ਤੁਸੀਂ ਮੈਡੀਕਲ ਕਰਨਾ ਹੈ। ਜਦੋਂ ਫੰਡ ਸ਼ੋਅ ਹੋਣੇ ਹੈ, ਤੁਹਾਡਾ ਸੋਰਸ ਆਫ ਇਨਕਮ ਲੱਗਣਾ ਹੈ, ਜਿਹਦੇ ਨਾਲ ਵੀਜ਼ਾ ਆਉਂਦਾ। ਐਸਓਪੀ ਅਸੀਂ ਇਮੀਗ੍ਰੇਸ਼ਨ ਲਾਇਰ ਦੇ ਥਰੂ ਤਿਆਰ ਕਰੀਦੀ ਹੈ, ਉਹ ਅਸੀਂ ਪ੍ਰੋਪਰ ਵੇ ਨਾਲ ਤੁਹਾਡੀ ਤੁਹਾਡੀ ਬਣਵਾ ਕੇ ਦਵਾਂਗੇ।